Supreme Sikh Society New Zealand ਦੇ ਵੱਲੋਂ ਚਾਲੀ ਮੁਕਤਿਆਂ ਦੀ ਯਾਦ ਨੂੰ ਸਮਰਪਿਤ ਅਤੇ ਚਮਕੌਰ ਸਾਹਿਬ ਦੇ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਅਤੇ ਮਾਤਾ ਗੁਜਰ ਕੌਰ ਦੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੀ ਯਾਦ ਦੇ ਵਿੱਚ ਸੰਤ ਬਾਬਾ ਲੀਡਰ ਸਿੰਘ ਜੀ ਦੀ ਅਗਵਾਈ ਦੇ ਹੇਠ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਸੈਫਲਾਬਾਦ ਵਿਖੇ ਸੁਸਾਇਟੀ ਦੇ ਪ੍ਰਧਾਨ ਦਲਜੀਤ ਸਿੰਘ ਵਿਰਕ ਦੇ ਯਤਨਾਂ ਸਦਕਾ ਦਸਵਾਂ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਨ੍ਹਾਂ ਦੇ ਵਿੱਚੋਂ ਪੰਥ ਦੇ ਮਹਾਨ ਰਾਗੀ ਢਾਡੀ ਕਥਾਵਾਚਕ, ਜਿਨ੍ਹਾਂ ਦੇ ਵਿੱਚ giani pinderpal singh katha, ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ, ਗਿਆਨੀ ਗੁਰਮੁਖ ਸਿੰਘ ਐਮ ਏ ਕਵੀਸ਼ਰ ਅਤੇ ਭਾਈ ਸੁਖਜਿੰਦਰ ਸਿੰਘ ਮੋਨੀ ਹਜ਼ੂਰੀ ਰਾਗੀ ਗੁਰਦੁਆਰਾ ਗੁਰਸਰ ਸਾਹਿਬ ਆਦਿ ਜਥਿਆਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ Supreme Sikh Society New Zealand ਦੀ ਸਮੂਹ ਸੰਗਤ ਵੱਲੋਂ ਇਸ ਅਸਥਾਨ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦੇ, ਮਾਤਾ ਜੀ ਔਰ ਚਾਲੀ ਮੁਕਤਿਆਂ ਦੀ ਸਿਮਰਤੀ ਚ ਵਿਸ਼ੇਸ਼ gurmat samagam ਕਰਾਏ ਜਾਂਦੇ ਨੇ। ਦਾਸ ਹਰ ਸਾਲ ਆਉਂਦਾ ਹੈ। ਸਨਮਾਨਯੋਗ ਬਾਬਾ ਲੀਡਰ ਸਿੰਘ ਜੀ ਬਹੁਤ ਭੈ ਭਾਵਨੀ ਨਾਲ ਇਸ ਘਰ ਦੀ ਸੇਵਾ ਕਰ ਰਹੇ ਆ ਤੇ ਸਾਡੀ ਇੱਛਾ ਇਹ ਹੁੰਦੀ ਹੈ ਜੀ, ਸੰਗਤ ਵਿੱਚ ਜਾਈਏ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਸੰਦੇਸ਼ ਅਸੀਂ ਘਰ ਘਰ ਪਹੁੰਚਾ ਸਕੀਏ। ਬਹੁਤ ਚੰਗਾ ਲੱਗਦਾ ਜੀ। ਇਸ ਸਟੇਜ ਉੱਤੇ ਸਿਰਫ ਗੁਰੂ ਦੀ ਸਿਫਤ ਹੁੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਧੰਨਵਾਦ ਜੀ ਸਮੁੱਚੀਆਂ ਸੰਗਤਾਂ ਦੇ, ਜਿਨ੍ਹਾਂ ਨੇ ਆਪਣੇ ਅੱਜ ਦੇ ਜੀਵਨ ਦੇ ਪਲ ਜਿਹੜੇ ਆ ਸਫਲਾ ਕੀਤੇ ਇੱਥੇ ਆਣ ਕੇ, ਤੇ ਮੁਕਤਸਰ ਸਾਹਿਬ ਦੇ ਚਾਲੀ ਮੁਕਤਿਆਂ ਨੂੰ, ਚਮਕੌਰ ਸਾਹਿਬ ਦੇ ਸ਼ਹੀਦਾਂ ਨੂੰ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀਆਂ, ਸੋ ਅ, ਸਾਰੇ ਸ਼ਹੀਦਾਂ ਨੂੰ ਸਾਂਝੇ ਰੂਪ ਦੇ ਵਿੱਚ ਜਿੱਥੇ ਵੱਖ-ਵੱਖ ਕਵੀਸ਼ਰੀ, ਰਾਗੀ, ਢਾਡੀ, ਪ੍ਰਚਾਰਕ ਸਾਡੇ ਕੋਲ ਆਏ ਆ, ਸੋ ਸਾਰਿਆਂ ਨੇ ਬੈਠ ਕੇ ਆਪਣੇ ਅ, ਜੀਵਨ ਦੇ ਪਲ ਸਫਲਾ ਕੀਤੇ ਆ। ਬਹੁਤਿਆਂ ਨੇ ਲਾਈਵ ਜਾਂ ਅ, ਜਿਹੜੇ ਆ ਉਹ ਸੁਣਿਆ। ਸੋ ਜਿਨ੍ਹਾਂ ਨੇ ਵੀ ਆਪਣਾ ਇਹ ਪਲ ਸਫਲਾ ਕੀਤਾ, ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ, ਹਰ ਇੱਕ ਨੂੰ ਚੜ੍ਹਦੀ ਕਲਾ ਬਖਸ਼ੇ ਜੀ, ਔਰ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਏਕਤਾ ਲਈ, ਪੰਥ ਦੀ ਹਮੇਸ਼ਾ ਚੜ੍ਹਦੀ ਕਲਾ ਲੋਚਦੇ ਹਾਂ।
ਜਿਸ ਤਰ੍ਹਾਂ ਕਿ Supreme Sikh Society ਹਮੇਸ਼ਾ ਯਤਨ ਕਰਦੀ ਹੈ ਕਿ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ ਅ, ਦੇਸ਼ ਦੇ ਵਿੱਚ ਵੀ, ਵਿਦੇਸ਼ ਦੇ ਵਿੱਚ, ਤੇ ਭਵਿੱਖ ਵਿੱਚ ਹੋਰ ਕੀ ਪ੍ਰੋਗਰਾਮ ਉਲੀਕੇ ਗਏ?
ਦੇਖੋ ਜੀ, ਹਰ ਸਿੱਖ ਦਾ ਹੀ ਫਰਜ਼ ਹੈ, ਇਕੱਲੀ ਸੁਸਾਇਟੀ ਨਹੀਂ ਤਾਂ ਜਿੱਦਾਂ ਸੁਸਾਇਟੀ ਵੀ ਇੱਕ ਅ, ਸਿੱਖਾਂ ਦੇ ਨਾਲ ਹੀ ਅ, ਦੀ ਬੋਡੀ ਹੈ, ਇਸ ਕਰਕੇ ਸੋ ਅ, ਕੋਸ਼ਿਸ਼ ਹਰ ਇੱਕ ਦੀ ਇੰਡੀਵਿਜੂਅਲ ਤੌਰ ਤੇ ਹੋਣੀ ਚਾਹੀਦੀ ਹੈ। ਜੋ ਵੀ ਖਾਸ ਤੌਰ ਤੇ ਜਦੋਂ ਇੱਥੇ ਆਣ ਕੇ ਦੇਖਦੇ ਆ ਤਾਂ ਅ, ਸਾਡੀ ਘਟ ਰਹੀ ਗਿਣਤੀ, ਸਾਡਾ ਜਿਹੜਾ ਸਿੱਖੀ ਦਾ ਹੋ ਰਿਹਾ ਘਾਣ, ਸਾਡੇ ਅ, ਜਿਹੜੇ ਆ ਅਮ, ਜੱਦੀ ਹੱਕ ਆ ਜਿਹੜਾ ਉਹਨਾਂ ਦੀ ਹੋ ਰਹੀ ਅ, ਉਲੰਘਣਾ, ਉਹ ਚੀਜ਼ਾਂ ਨੂੰ ਦੇਖ ਕੇ ਦੁੱਖ ਵੀ ਹੁੰਦਾ। ਬਟ ਸਾਡੇ ਗੁਰੂ ਪੀਰਾਂ ਦੀ ਧਰਤੀ ਹੈ, ਜਿੱਥੇ ਸਾਡੇ ਅ, ਬਹੁਤ ਜ਼ਿਆਦਾ ਧਾਰਮਿਕ ਸਥਾਨ ਹੈ, ਜਿਨ੍ਹਾਂ ਤੋਂ ਸਿੱਖ ਕਦੇ ਵੀ ਦੂਰ ਨਹੀਂ ਹੋ ਸਕਦਾ। ਇਸ ਕਰਕੇ ਹਮੇਸ਼ਾ ਅਰਦਾਸ ਕਰਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਅ, ਜਿਹੜਾ ਉਹ ਅ, ਕੌਮ ਨੂੰ ਇੱਥੇ ਹੋਰ ਚੜ੍ਹਦੀ ਕਲਾ ਬਖਸ਼ੇ।
ਅਰਦਾਸ ਕਰੀਏ।
ਸਤਿਗੁਰੂ ਅਡੋਲਤਾ ਬਖਸ਼ੇ। ਮੈਨੂੰ ਪਤਾ ਹੈ ਮੇਰੇ ਤੋਂ ਬਾਅਦ ਕੀਰਤਨੀਏ ਗੁਰਸਿੱਖ ਕਵੀਸ਼ਰ ਸਾਹਿਬ ਆ ਚੁੱਕੇ ਨੇ। ਮੈਂ ਜ਼ਿਆਦਾ ਸਮਾਂ ਨਹੀਂ ਲਾਵਾਂਗਾ, ਕਿਉਂਕਿ ਹਰ ਬੁਲਾਰੇ ਨੇ ਆਪ ਜੀ ਦੇ ਦਰਸ਼ਨ ਕਰਨੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਬਖਸ਼ੀ ਫਤਿਹ। ਅਦਬ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।